ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹਨੂੰ ਜ਼ਿਲ੍ਹਾ ਬਠਿੰਡਾ ਪੈਂਦਾ ਤੇ ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲਾ ਜਿਹੜਾ ਹਾਈਵੇ ਹੈ, ਉਸ ਮੇਨ ਸੜਕ ਦੇ ਉੱਤੇ ਭੁੱਚੋ ਖੁਰਦ ਪਿੰਡ ਆਉਂਦਾ। ਬਾਈ ਨਿਰਮਲ ਦੇ ਘਰੋਂ ਦੋਸਤੋ ਅੱਜ ਦੀ ਇਹ ਵੀਡੀਓ ਸ਼ੂਟ ਕਰ ਰਹੇ ਆ ਤੇ ਇੱਥੇ ਵੀਰ ਵਪਾਰ ਦਾ ਕੰਮ ਕਰਦਾ ਹੈ। ਹੀਫਰ ਆਉਂਦੀਆਂ ਵਿਕਰੀ ਵਾਲੀਆਂ, ਵਹਿੜਾਂ ਆਉਂਦੀਆਂ ਇੱਥੇ ਵਿਕਰੀ ਵਾਲੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ 12 ਤੋਂ 13 ਨਗ ਜਿਹੜੇ ਟੋਟਲ ਮੈਂ ਦਿਖਾਊਂਗਾ, ਜਿਹਦੇ 'ਚ ਜਰਸੀ ਵੱਛੀਆਂ, HF, ਇਹ ਸਾਰੇ ਤਰ੍ਹਾਂ ਦੇ ਨਗ ਇੱਥੇ ਵਿਕਰੀ ਵਾਲੇ ਮੌਜੂਦ ਹੈ। ਤੇ ਖਾਸ ਇਸ ਵੀਡੀਓ 'ਚ ਇਹ ਰਹਿਣਾ ਵੀ ਇਹਦੇ ਵਿੱਚ 8 ਵਹਿੜਾਂ ਜਿਹੜੀਆਂ ਉਹ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ। ਸੋ ਜਿਹਨੇ ਗੱਭਣ ਵਹਿੜ ਖਰੀਦਣੀ ਆ ਉਹਦੇ ਵਾਸਤੇ ਵੀਡੀਓ ਖਾਸ ਹੈ। ਬਾਕੀ ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਜਿਹੜਾ ਵੀ ਨਗ ਇਹਨਾਂ 'ਚੋਂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰਨੀ ਹੈ। ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ ਉਹ ਵੀ ਕਰਾ ਸਕਦੇ ਹੋ। ਜੇ ਜਿਵੇਂ ਗੱਭਣ ਵਹਿੜਾਂ ਤੇ ਇਹਨਾਂ ਨੂੰ ਚੈੱਕ ਪਾਸ ਵੀ ਤੁਸੀਂ ਇੱਥੇ ਹੀ ਕਰਾ ਕੇ ਲਿਜਾਣੀਆਂ ਹੋਣਗੀਆਂ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਛੋਟੇ ਬੱਚਿਆਂ ਵਾਲੇ ਪਾਸਿਓਂ, ਉਦੋਂ ਬਾਅਦ 'ਚ ਇੱਕ ਇੱਕ ਕਰਕੇ ਗੱਭਣਾਂ ਤੁਹਾਨੂੰ ਦਿਖਾਵਾਂਗੇ। ਜਰਸੀ ਵੀ ਗੱਭਣ ਹੈਗੀਆਂ ਤੇ HF ਵੀ ਗੱਭਣ ਹੈ, ਪਰ ਸ਼ੁਰੂਆਤ ਛੋਟੇ ਬੱਚਿਆਂ ਤੋਂ ਆਪਾਂ ਅੱਜ ਦੀ ਇਸ ਵੀਡੀਓ ਦੀ ਕਰ ਲੈਂਦੇ ਹਾਂ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
13 ਨਗ ਅੱਜ ਆਪਣੇ ਕੋਲ।
ਹਾਂਜੀ 13 ਨਗ ਜੀ, 5 ਮੰਨ ਲਓ ਇਹ 4 ਛੋਟੇ ਬੱਚੇ ਜੀ ਤੇ 9 ਹੀਫਰ ਜੀ, ਇਹ ਮੰਨ ਲਓ ਵੀ ਸੀਮਨ ਲੈਣ ਦੇ ਯੋਗ ਹੈ, ਇਹ ਰੋਕ ਕੇ ਲੈ ਲੈਣਗੇ।
ਠੀਕ ਹੈ, ਤੋਰੀ ਚੱਲ ਗਏ ਬਾਈ ਇੱਕ ਇੱਕ ਕਰਕੇ ਇਹ। ਸੋ ਦੋਸਤੋ ਪਹਿਲੇ ਨੰਬਰ ਤੇ HF ਵੱਛੀ ਵੇਖ ਲਓ, ਛੋਟਾ ਬੱਚਾ, ਛੋਟੀ ਉਮਰ ਦਾ, ਥਣ ਚਾਰ ਹੀ ਦਿੰਦੇ ਆ, ਢਾਂਚਾ ਇਹਦਾ ਤੁਸੀਂ ਐਵੇਂ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੀ ਹੈ। ਸੋ ਇਹ ਪਹਿਲੇ ਨੰਬਰ ਦੇ ਉੱਤੇ HF ਵੈੜ ਜਿਹੜੀ ਉਹ ਵਿਕਰੀ ਵਾਲੀ ਹੈ। ਇਸ ਤੋਂ ਅੱਗੇ ਜਰਸੀ, ਸੋਹਣਾ ਰੰਗ ਆ ਦੋਸਤੋ, ਸੋਹਣਾ ਢਾਂਚਾ ਵੱਛੀ ਦਾ, ਨਸਲ ਜਰਸੀ। ਇਦਾਂ ਦੀਆਂ ਵੱਛੀਆਂ ਤੋਂ ਤੁਸੀਂ ਘਰੇ ਜਰਸੀ ਤਿਆਰ ਕਰ ਸਕਦੇ ਹੋ। ਪੇਮੈਂਟ ਇਨਵੈਸਟ ਕਰਨੀ ਹੈ ਦੋਸਤੋ ਤਾਂ ਇਦਾਂ ਦੀਆਂ ਵਹਿੜਾਂ ਤੇ ਕਰ ਲਿਆ ਕਰੋ, ਕਿਉਂਕਿ ਇਹ ਗਾਂ ਜਦੋਂ ਸੂ ਪੈਂਦੀਆਂ ਕਰਮਾਂ ਵਾਲੀਆਂ ਫਿਰ ਰਕਮ ਵੀ ਵੱਧ ਜਾਂਦੀ ਹੈ। ਬਾਕੀ ਕਈ ਵਾਰਾਂ ਪੈਸੇ ਆਪਦੀ ਗੁੰਜਾਇਸ਼ ਦੇਖਣੀ ਹੁੰਦੀ ਹੈ ਹਰੇਕ ਭਰਾ ਨੇ। ਇਹਨਾਂ ਤੋਂ ਤੁਸੀਂ ਫਾਰਮ ਦੀ ਸ਼ੁਰੂਆਤ ਵੀ ਕਰ ਸਕਦੇ ਹੋ ਸਮਾਲ ਸਕੇਲ ਦੇ ਉੱਤੇ। ਬਾਕੀ ਹਰੇਕ ਨੇ ਆਪਦਾ ਬਜਟ ਦੇਖ ਕੇ ਪੈਸੇ ਇਨਵੈਸਟ ਕਰਨੇ ਹੁੰਦੇ ਆ। 3 ਨੰਬਰ ਤੇ ਵੀ ਵੱਛੀ, ਇਹ ਵੀ ਸੋਹਣੇ ਰੰਗ ਰੂਪ ਦੀ ਹੈ ਦੋਸਤੋ, ਸਿੰਗਲ ਕਲਰ ਹੈ। ਇਹ ਹਜੇ ਬੱਚੇ ਹੀ ਹੈ, ਜਿਵੇਂ ਜਿਵੇਂ ਗਰੋਥ ਕਰਨਗੇ, ਜਦੋਂ ਵਹਿੜਾਂ ਬਣਨਗੀਆਂ ਉਦੋਂ ਇਹਨਾਂ ਦੇ ਢਾਂਚੇ ਜਿਹੜੇ ਉਹ ਜ਼ਿਆਦਾ ਸੋਹਣੇ ਲੱਗਦੇ ਆ, ਚੰਗੇ ਸਮਝ ਆਉਣ ਲੱਗ ਜਾਂਦੇ ਆ। ਸੋ ਇਹ 3 ਨੰਬਰ ਤੇ ਸੀ।
4 ਨੰਬਰ ਦੇ ਉੱਤੇ ਇੱਕ ਇਹਨਾਂ ਤੋਂ ਸਾਰੀਆਂ ਚੋਂ ਛੋਟਾ ਬੱਚਾ ਹੈ, ਉਹ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ।
ਇਹ ਭਾਈ ਦਾ ਜਿਹਾ ਥੋੜਾ ਜੀ।
ਅੱਛਾ, ਫਿਰ ਖੜੀ ਦਿਖਾ ਦਈਏ।
ਹਾਂਜੀ, ਐਂ ਦਿਖਾ ਦਿਓ ਜੀ।
ਠੀਕ ਹੈ, ਓਕੇ। ਸੋ ਇਹ ਬਾਈ ਕਹਿੰਦਾ ਵੀ ਭੱਜੂ ਨੱਸੂ ਜ਼ਿਆਦਾ, ਖੜੀ ਦੇਖ ਲਓ ਬੱਚੀ ਦੱਸੋ ਇਹ ਤੁਸੀਂ। ਸੋ ਇਹ ਚਾਰ ਨਗ ਜਿਹੜੇ ਛੋਟੇ ਤੁਹਾਨੂੰ ਉਹ ਦਿਖਾਤੇ ਹੈ। ਇਧਰੋਂ ਸ਼ੁਰੂਆਤ ਕਰਦੇ ਆ, ਥੋੜੀਆਂ ਵੱਡੀਆਂ ਵੱਛੀਆਂ ਹੈ, ਬਾਕੀ ਤਾਂ ਸਾਰੀਆਂ ਗੱਭਣ ਹੀ ਹੈ। ਇਹ ਇੱਕ ਵੱਛੀ ਜਿਹੜੀ ਉਹ ਹਜੇ ਗੱਭਣ ਨਹੀਂ ਹੋਈ, ਇਹਦੀ ਆਪਾਂ ਡਿਟੇਲ ਪਹਿਲਾਂ ਬਾਈ ਤੋਂ ਲੈ ਲੈਣੀ। ਨਰਮਲੇ ਦੰਦੋਂ ਕਿਵੇਂ ਬਾਈ?
ਇਹ ਖੀਰੀ ਦੰਦ ਪੱਟ ਹੀ ਦੇਵਾਂਗੇ ਜੀ ਆਪਾਂ।
ਸੋ ਦੋਸਤੋ ਦੰਦੋਂ ਖੀਰੀ ਹੈ ਤੇ ਦੰਦ ਤੁਹਾਨੂੰ ਮੂੰਹ ਖੋਲ ਕੇ ਇਹਦਾ ਦਿਖਾ ਹੀ ਦੇਣੀ। ਠੀਕ ਹੈ, ਓਕੇ। ਸੋ ਕਨਫਰਮ ਖੀਰੀ ਹੈ ਦੋਸਤੋ, ਸੋਹਣਾ ਰੰਗ ਰੂਪ ਵੈੜ ਦਾ, ਢਾਂਚਾ ਇਹਦਾ ਤੁਸੀਂ ਦੇਖ ਲਓ। ਥੋੜਾ ਥੱਲੇ ਫਰਸ਼ ਤਿਲਕਣੀ ਹੋ ਜਾਂਦੀ ਹੈ, ਪਸ਼ੂ ਨਵਾਉਣ ਨਾਲ ਗਿੱਲਾਪਣ ਆ ਜਾਂਦਾ। ਬਹੁਤ ਸੋਹਣਾ ਕੰਨ। ਨਰਮਲ ਹੋਰ ਤੋਰ ਬਈ ਇਹਨੂੰ ਅੱਗੇ ਨੂੰ ਜਾਣ ਦੇ। ਸੋ ਸਟਰਕਚਰ ਇਹਦਾ ਦੱਸੋ ਫੇਰ ਇੱਕ ਵਾਰ ਦੇਖ ਲਓ ਤੁਸੀਂ, ਚੰਗੀ ਤੋਰ ਆ, ਸੋਹਣਾ ਢਾਂਚਾ ਹੈ, ਸੋਹਣੀ ਵੱਛੀ ਹੈ। ਮੋੜ ਲਾ ਬਈ, ਚੰਗੇ ਬੁੱਲ ਦਾ ਸੈਕਸਡ ਸੀਮਨ ਲਵਾਇਓ, ਵੱਛੀ ਆ ਜੂਗੀ ਕਰਮ ਵਾਲੀ, ਨਾਲ ਦੋ ਨਗ ਹੋ ਜਾਣਗੇ। ਸੋ AI ਦੇ ਯੋਗ ਆ ਦੋਸਤੋ, ਦਸੰਬਰ ਮਹੀਨਾ ਤੇ ਜਨਵਰੀ ਮਹੀਨਾ ਫਾਰਮਾਂ ਦੇ ਵਿੱਚ AI ਦਾ ਹੁੰਦਾ, ਤੁਸੀਂ ਵੀ ਉਹਦੇ ਹਿਸਾਬ ਤੇ ਇਹਨਾਂ ਨੂੰ ਗੱਭਣ ਕਰਵਾ ਸਕਦੇ ਹੋ। ਇਹਨਾਂ ਮਹੀਨਿਆਂ 'ਚ ਜੇ ਗੱਭਣ ਕਰਾਉਣੇ ਆ ਤਾਂ ਠੰਡ 'ਚ ਪਸ਼ੂ ਸੂੰਦਾ, ਠੰਡ 'ਚ ਰੇਟ ਵੀ ਚੰਗਾ ਵੱਟਿਆ ਜਾਂਦਾ, ਬਾਕੀ ਦੁੱਧ ਜ਼ਿਆਦਾ ਦਿੰਦੀਆਂ। ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀ ਖੀਰੀ 5.5 ਮਹੀਨੇ ਦੀ ਗੱਭਣ ਜੀ,
5.5 ਦੀ ਗੱਭਣ ਦੋਸਤੋ, ਦੰਦੋਂ ਖੀਰੀ ਹੈ। ਦੰਦ ਆਪਾਂ ਵੀਡੀਓ 'ਚ ਦੇਖ ਲੈਣੇ ਆ, ਹਵਾਨਾ ਤੁਸੀਂ ਇਸ ਤਰ੍ਹਾਂ ਦੇਖ ਲਓ ਇਹਦਾ ਜਿਹੜਾ ਬਣਾਉਣਾ ਸ਼ੁਰੂ ਕੀਤਾ। ਓਕੇ ਬਾਈ, ਢਾਂਚਾ ਇਹਦਾ ਵੀ ਸੋਹਣਾ, ਬਾਕੀ ਲੰਬਾਈ ਤੁਸੀਂ ਇਹਦੀ ਦੇਖ ਲਓ।
ਹਜੇ ਬੱਚਾ ਹੀ ਹੈ ਜੀ।
ਬਹੁਤ ਸੋਹਣੀ ਵੱਛੀ ਦੋਸਤੋ, 5.5 ਮਹੀਨਿਆਂ ਦੀ ਗੱਭਣ।
ਕੁਆਲਿਟੀ।
ਦੇਖੋ ਇਹਦਾ ਸਟਰਕਚਰ। ਇਹ ਤੋਂ ਅੱਗੇ ਹੋਰ ਗੱਭਣ ਵੈੜ ਤੋਰਾਂਗੇ ਆਪਾਂ।
ਇਹ 6 ਮਹੀਨੇ ਦੀ ਗੱਭਣ ਜੀ।
ਠੀਕ ਹੈ, ਸੋ 6 ਦੀ ਗੱਭਣ ਆ ਦੋਸਤੋ ਇਸ ਟਾਈਮ ਇਹ
ਆ ਲਓ ਖੀਰੀ।
ਖੀਰੀ ਇਹ ਆ। ਸੋ ਖੀਰੀ ਵੱਛੀ 6 ਮਹੀਨਿਆਂ ਦੀ ਗੱਭਣ, ਸਾਫ ਸੁਥਰੀ ਹੈ ਥੱਲਿਓਂ ਬਿਲਕੁਲ। ਰੰਗ ਇਹਦਾ ਵੀ ਬਹੁਤ ਸੋਹਣਾ, ਕਮਾਲ ਆ ਬਈ।
6 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਨਫਰਮ।
ਇਹਨੇ 2 ਦਿਨ ਚੱਕੇ ਜੀ।
ਠੀਕ ਹੈ, ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ 22 ਤੇ ਦਿਨ ਲਊ ਜੀ।
ਸੋ ਦੋਸਤੋ, ਇਹ ਤਾਂ ਦੁੱਧ ਲਾਉਂਦੀ ਆਉਂਦੀ ਕਰਮ ਵਾਲੀ, 22-23 ਦਿਨ ਹਜੇ ਲੈ ਸਕਦੀ।
ਹਾਂ ਬਈ।
ਠੀਕ ਹੈ, ਓਕੇ। ਦੋਂਦ ਵਾਲੇ ਦੰਦ ਹਜੇ ਚੱਕਣੇ ਹੀ ਸ਼ੁਰੂ ਕੀਤੇ ਆ, ਦੂਜਿਆਂ ਨਾਲੋਂ ਹਜੇ ਖੀਰੇ ਦੰਦਾਂ ਤੋਂ ਵੀ ਛੋਟੇ ਆ, ਤੇ ਉਦੋਂ ਵੱਡੇ ਇਹਨੇ ਕਰਨੇ ਆ, ਫੇਰ ਚੌਕ ਵਾਲੇ ਦੰਦ ਚੱਕੂਗੀ। ਮਤਲਬ ਦੋਂਦੀ ਵੱਛੀ ਨੇ ਸੂ ਪੈਣਾ, 22 ਦਿਨ ਬਾਕੀ ਹੈ। ਰੰਗ ਸੋਹਣਾ ਹੈ, ਢਾਂਚਾ ਚੰਗਾ, ਥਣ ਹਵਾਨਾ ਤਾਂ ਚੰਗਾ ਕੱਢੂਗੀ ਇਹ। ਤੋ ਬੈਕ ਸਾਈਡ ਤੋਂ ਹਵਾਨਾ ਤੁਸੀਂ ਇਹਦਾ ਦੇਖੋ।
ਥੋੜ੍ਹੀ ਡਰਦੀ ਹੈ ਜੀ।
ਮੈਂ ਇੱਥੋਂ ਹੀ ਮੋੜ ਲੈਂਦਾ ਬਾਈ। ਗੱਭਣ ਜਰਸੀਆਂ ਵੱਛੀਆਂ ਦੋਸਤੋ, ਛੋਟੀ ਉਮਰ ਦੀਆਂ। ਦੇਖੋ ਹਵਾਨਾ ਇਹਦਾ। ਇੱਕ ਹੋਰ ਗੱਭਣ ਜਰਸੀ ਦਿਖਾ ਕੇ ਫਿਰ ਤੁਹਾਨੂੰ HF ਜਿਹੜੀਆਂ ਵਹਿੜਾਂ ਕਨਫਰਮ ਚੈੱਕ ਪਾਸ ਉਹ ਦਿਖਾ ਦਿਆਂਗੇ। ਹਵਾਨਾ ਦਾ ਫੇਰ ਦੇਖ ਲਓ, ਹਜੇ ਖੀਰੀ ਹੈ ਵੱਛੀ। ਦੱਸੋ ਕਿੰਨੇ ਚਿਰ ਦੀ ਗੱਭਣ ਹੋਵੇ?
ਇਹ 7.5 ਮਹੀਨੇ, ਡੇਢ ਮੰਥ ਬਾਕੀ।
1.5 ਮਹੀਨਾ ਰਹਿੰਦਾ ਦੋਸਤੋ, 7.5 ਦੀ ਗੱਭਣ। ਇਹਦਾ ਵੀ ਸਟਰਕਚਰ ਪੂਰਾ ਨਰੋਆ ਹੈ, ਪੂਰਾ ਖੁੱਲਾ ਡੁੱਲਾ ਢਾਂਚਾ ਹੈ।
ਵੱਡੀ ਗਾਂ ਬਣਨੀ ਹੈ ਜੀ।
ਬਿਲਕੁਲ, ਅੱਜ ਵੀ ਵੱਡੀ ਗਾਂ ਹੀ ਆ, ਹੁਣ ਵੀ ਹੈ ਹਜੇ ਖੀਰੀ। ਦੰਦੋਂ ਜਦੋਂ ਜਵਾਨ ਹੋਊਗੀ ਉਦੋਂ ਕੱਦ ਕਾਠ ਦੇਖੋ ਕਰਮ ਵਾਲੀ ਦਾ ਕਿੱਡਾ ਕੁ ਹੁੰਦਾ। ਦੇਖੋ ਰੰਗ ਰੂਪ ਬਿਊਟੀ ਇਹਦੀ। ਥਣ ਹੱਥੀ ਚਵਾਈ ਵਾਲਾ ਬਹੁਤ ਸੋਹਣਾ ਥਣ ਦਾ ਸਾਈਜ਼ ਹੈ। 4 HF ਵੱਛੀਆਂ ਹੈ ਜਿਹੜੀਆਂ ਗੱਭਣ ਹੈ। ਆਪਾਂ ਇਹਨਾਂ ਚੋਂ ਪਹਿਲੇ ਨੰਬਰ ਵਾਲੀ ਦੇਖਦੇ ਹਾਂ। ਇਹ ਵੀ ਖੀਰੀ ਹੈ। ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ 5 ਦੇ ਕਰੀਬ 4.5 ਮੰਨੋ ਜੀ। ਘੱਟ ਹਜੇ 15 ਦਿਨ ਅੰਦਰ ਆਈ।
ਸਾਢੇ ਚਾਰਾਂ ਦੀ ਗੱਭਣ।
ਹਾਂਜੀ।
ਠੀਕ ਹੈ, 4.5 ਮਹੀਨਿਆਂ ਦੀ ਗੱਭਣ HF ਵੈੜ, ਦੰਦੋਂ ਖੀਰੀ। ਬੰਦ ਹੋ। ਇਸ ਤੋਂ ਅੱਗੇ ਫਿਰ ਤੁਹਾਨੂੰ ਗੱਭਣ ਵੱਛੀ ਦਿਖਾਉਣੇ।
ਇਹ 3.5 ਦੀ ਹੈ ਜੀ।
3.5 ਦੀ ਚੈੱਕ ਪਾਸ ਹੈ।
ਇਹ ਦੋ ਦੰਦ ਦੀ।
ਦੋਂਦ ਨਾਲੇ ਦੰਦ ਚੱਕ ਰਹੀ ਹੈ।
ਆਈ ਲੈ ਜੀ।
ਹਾਂ, ਇੱਧਰ ਤੋਰ ਲਓ ਬਈ। ਸੋ ਦੇਖੋ ਢਾਂਚਾ ਇਹਦਾ, ਬਾਕੀ ਤੁਰੂਗੀ ਤਾਂ ਤੁਹਾਨੂੰ ਹੋਰ ਕਲੀਅਰ ਹੋ ਜੂਗੀ। ਪੇਟ ਦਾ ਸਾਈਜ਼ ਵੀ ਵੱਛੀ ਦਾ ਬਹੁਤ ਚੰਗਾ। ਸੋ ਦੋ ਦੰਦ ਵੱਛੀ, 3.5 ਮਹੀਨਿਆਂ ਦੀ ਗੱਭਣ। ਲੈ ਚਲੋ ਬਈ। ਦੋ ਵੱਛੀਆਂ ਇਦੋਂ ਅੱਗੇ ਹੋਰ ਤੁਹਾਨੂੰ ਦਿਖਾਉਣਾ। ਵੱਡੀਆਂ ਵਹਿੜਾਂ, ਫੁੱਲ ਵੱਡੀਆਂ ਜਿੰਨੀਆਂ ਕੁ ਆਪਾਂ ਸੋਚ ਸਕਦੇ ਹਾਂ। ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ 7 ਮਹੀਨੇ ਦੀ। ਉਹ 7 ਤੋਂ ਉੱਪਰ ਹੋ ਚੱਲੀ।
ਠੀਕ ਹੈ। ਸੋ 2-2 ਮਹੀਨੇ ਦੋਸਤੋ ਲਗਭਗ ਇਹਨਾਂ ਦੇ ਰਹਿੰਦੇ ਆ ਸੂਣ ਚ। ਵੱਡੀਆਂ ਗਾਵਾਂ ਹੀ ਆ ਇਹ। ਦੰਦ ਇੱਕ ਵਾਰ ਆਪਾਂ ਦੇਖ ਲਾਂਗੇ। ਸੋ ਦੋ ਦੰਦ ਵੱਛੀ ਆ ਦੋਸਤੋ। ਠੀਕ ਹੈ ਬਾਈ। ਦੋ ਦੰਦ, ਪੂਰੀ ਵੱਡੀ ਵੈੜ ਇਹ ਵਿਕਰੀ ਵਾਸਤੇ। ਢਾਂਚਾ ਇਹਦਾ ਤੁਸੀਂ ਦੇਖ ਲਓ, ਰੰਗ ਰੂਪ ਇਹਦਾ ਸੋਹਣਾ। ਲੈ ਚੱਲ ਬਾਈ। ਲਗਭਗ 7 ਮਹੀਨਿਆਂ ਦੀ ਇਹ ਗੱਭਣ ਆ। ਇਹਦੇ ਨਾਲ ਦੀ ਵੱਛੀ ਤੇ ਇੱਕ ਨਗੀਨਾ ਹੀ ਹੈ। ਬਿਊਟੀ ਇਹਦੀ ਦੇਖੋ, ਇਹਦੇ ਪੁੜਿਆਂ ਦੀ ਸ਼ੇਪ ਉੱਤੋਂ ਦੇਖੋ, ਬਣਤਰ ਦੇਖੋ ਇਹਦੀ। ਬਹੁਤ ਚੰਗੀ ਗਾਂ ਕਰਮ ਵਾਲੀ ਬਣਨੀ ਹੈ ਤੇ ਗਾਂ ਬਣੀ ਖੜੀ ਹੈ ਕਿਉਂਕਿ 7 ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ ਹੈ। ਦੰਦ ਇਹਦੇ ਆਪਾਂ ਦੇਖ ਲਾਂਗੇ, ਥੱਲੋਂ ਸਾਫ ਸੁਥਰੀ ਨਿਕਲੂਗੀ ਇਹ ਪੂਰੀ ਹਵਾਨੇ ਦੀ। ਦੋ ਦੰਦ, ਸੱਤਾਂ ਤੋਂ ਬਾਹਰ ਹੈ ਇਸ ਟਾਈਮ ਗੱਭਣ ਇਹ।
ਆਓ ਤਾਂ।
ਢਾਂਚਾ ਦੇਖੋ, ਮੋੜ ਲਈ ਬਈ। ਬਹੁਤ ਸੋਹਣੀ ਦੱਸੋ ਵੱਛੀ ਇਹ, ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਹਾਂ। HF ਨਸਲ। ਸੋ ਇਹ ਨਗ ਅੱਜ ਦੀ ਵੀਡੀਓ ਦੇ ਸੀ ਵਿਕਰੀ ਵਾਲੇ, ਟੋਟਲ 13 ਨਗ ਹੈ, ਤੁਸੀਂ ਸਾਰੇ ਦੇਖ ਲਏ ਹੈ। ਰੇਟ ਫੋਨ ਤੇ ਹੀ ਹੈ, ਜਿਹੜਾ ਨਗ ਤੁਹਾਨੂੰ ਜੱਚਦਾ ਉਹਦੀ ਕੀਮਤ ਪੁੱਛੋ ਤੇ ਉਸ ਤੋਂ ਬਾਅਦ ਚ ਉਹਦੀ ਤਸੱਲੀ ਆ ਕੇ ਕਰ ਲਿਓ ਤੁਸੀਂ। ਸੌਦਾ ਸਿੱਧਾ ਮਾਲਕ ਨਾਲ ਹੋਣਾ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।